ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਤੁਹਾਨੂੰ ਪਤਾ ਹੀ ਕਿ ਮੈਂ ਸ਼ਹਿਰ ਸਰਹਿੰਦ ਦੀਆਂ ਨਿਊ ਨਿਊ ਲੋਕੇਸ਼ਨਾਂ ਤੁਹਾਨੂੰ ਹਮੇਸ਼ਾ ਦਿਖਾਉਂਦਾ ਰਹਿੰਦਾ, ਪਰ ਅੱਜ ਆਪਾਂ ਸ਼ਹਿਰ ਸਰਹਿੰਦ ਦੇ ਇੱਕ ਐਸੇ ਪੁਲ ਤੇ ਆ ਜਿੱਥੇ ਤੋਂ ਤੁਹਾਨੂੰ ਪੂਰੀ ਸਰਹਿੰਦ ਦਿਖਾਵਾਂਗੇ। ਸੋ ਤੁਸੀਂ ਪਿੱਛੇ ਦੇਖ ਵੀ ਰਹੇ ਹੋ, ਬਹੁਤ ਸਾਰੇ ਘਰ ਤੁਹਾਨੂੰ ਦਿਖਦੇ ਆ, ਲੇਕਿਨ ਤੁਹਾਨੂੰ ਇੱਥੇ ਤੋਂ ਥੋੜ੍ਹਾ ਜਿਹਾ ਕੈਮਰਾ ਘੁਮਾ ਕੇ ਸਾਰਾ ਚਾਰੋਂ ਓਰ, ਮਤਲਬ ਚਾਰੇ ਦਿਸ਼ਾਵਾਂ ਦੇ ਵਿੱਚ ਤੁਹਾਨੂੰ ਇੱਥੇ ਤੋਂ ਘਰ ਦਿਖਾਵਾਂਗੇ। ਔਰ ਹੋ ਸਕਦਾ ਹੈ ਕਿ ਇਹਨਾਂ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਹੋ ਸਕਦਾ ਤੁਹਾਡਾ ਵੀ ਘਰ ਹੋਵੇ, ਤਾਂ ਉਹ ਤੁਸੀਂ ਜ਼ਰੂਰ, ਜੇ ਤੁਹਾਨੂੰ ਆਪਣਾ ਘਰ ਦਿਖਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਤੁਹਾਨੂੰ ਘਰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਆਪਾਂ ਇਸ ਪੁਲ ਤੇ ਖੜ੍ਹੇ ਹਾਂ, ਪਰ ਦੋਸਤੋ ਮੈਨੂੰ ਨਾ ਧਮਕ ਜਿਹੀ ਮਹਿਸੂਸ ਹੁੰਦੀ ਆ ਜਦੋਂ ਇੱਥੇ ਤੋਂ ਵਾਹੀਕਲ ਗੁਜ਼ਰਦੇ ਆ ਨਾ, ਤਾਂ ਥੋੜ੍ਹੀ ਥੋੜ੍ਹੀ ਧਮਕ ਆ ਰਹੀ ਆ। ਬਿਲਕੁਲ ਨਜ਼ਦੀਕ ਤੁਸੀਂ ਦੇਖ ਸਕਦੇ ਹੋ ਰੇਲਵੇ ਸਟੇਸ਼ਨ ਆ। ਇਸ ਪੁਲ ਦੇ ਥੱਲੇ ਤੋਂ ਬਹੁਤ ਸਾਰੀਆਂ ਰੇਲਾਂ ਗੁਜ਼ਰਦੀਆਂ, ਜਿਹੜੀਆਂ ਕਿ ਜੇ ਇੱਧਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਨੂੰ ਜਾਂਦੀਆਂ, ਅੰਮ੍ਰਿਤਸਰ ਸਾਹਿਬ, ਔਰ ਜੇ ਇੱਧਰ ਦੀ ਗੱਲ ਕੀਤੀ ਜਾਵੇ ਤਾਂ ਬੰਬੇ ਨੂੰ ਰੇਲਾਂ ਜਾਂਦੀਆਂ ਇੱਥੇ ਤੋਂ। ਔਰ ਤੁਹਾਨੂੰ ਦਿਖਾ ਦਿੰਦੇ ਆ ਵੀ ਇੱਧਰ ਬਹੁਤ ਸਾਰੇ ਘਰ ਨੇ ਔਰ ਇੱਥੇ ਤੋਂ ਪੂਰਾ ਤੁਹਾਨੂੰ ਸ਼ਹਿਰ ਸਰਹਿੰਦ ਦਾ ਦ੍ਰਿਸ਼ ਨਜ਼ਰ ਆ ਰਿਹਾ ਹੈ। ਔਰ ਜੇਕਰ ਤੁਹਾਡੇ ਵੀ ਦੋਸਤੋ ਇੱਧਰਲੀ ਸਾਈਡ ਘਰ ਨੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੇਕਰ ਤੁਹਾਨੂੰ ਆਪਣਾ ਘਰ ਨਜ਼ਰ ਆਉਂਦਾ ਹੋਵੇ। ਸੋ ਜਿਹੜਾ ਇਹ ਰਸਤਾ ਦੋਸਤੋ, ਇਹ ਜਾ ਰਿਹਾ ਜੀਟੀ ਰੋਡ ਨੂੰ ਔਰ ਬੱਸ ਸਟਾਪ ਨੂੰ ਲੱਗਦਾ। ਔਰ ਇੱਧਰ ਬਿਲਕੁਲ ਤੁਹਾਨੂੰ ਮੈਂ ਦਿਖਾ ਦਿੰਦਾ ਕਿ ਰੇਲਵੇ ਸਟੇਸ਼ਨ ਆ। ਸੋ ਬੜਾ ਵਧੀਆ ਦੋਸਤੋ ਇੱਥੇ ਤੋਂ ਵਿਊ ਆ ਰਿਹਾ, ਬਹੁਤ ਜ਼ਿਆਦਾ ਵਧੀਆ। ਦੇਖੋ ਕਿੰਨਾ ਵਧੀਆ ਨਜ਼ਰ ਆਉਂਦਾ ਸਾਰਾ ਲੋਕੇਸ਼ਨਸ। ਉਹ ਦੇਖੋ ਜਿਸ ਤਰ੍ਹਾਂ ਕਿ ਆਟੋ ਰੁਕਿਆ ਨਾ, ਬੜਾ ਵਧੀਆ ਦ੍ਰਿਸ਼ ਆਇਆ। ਔਰ ਸਾਰਾ ਬਹੁਤ ਵਧੀਆ ਇੱਥੇ ਤੋਂ ਲੋਕੇਸ਼ਨਸ ਆ ਰਹੀ ਹੈ ਸ਼ਹਿਰ ਸਰਹਿੰਦ ਦੀ, ਔਰ ਤੁਹਾਨੂੰ ਦਿਖਾਇਆ। ਸੋ ਅੱਜ ਦੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ਹਿਰ ਸਰਹਿੰਦ ਵਾਲਿਓ ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਪਿਆਰ ਭਰੀ ਸਤਿ ਸ੍ਰੀ ਅਕਾਲ।